ਭਾਰਤੀ ਕਿਸਾਨ ਯੂਨੀਅਨ ਮਾਲਵਾ ਹੀਰਕੇ ਜਿੰਦਾਬਾਦ।
ਸਰਦੂਲਗੜ੍ਹ ਦੇ ਪਿੰਡ ਟਿੱਬੀ ਨੇੜਿਓਂ 3 ਦਿਨ ਪਹਿਲਾਂ ਮਿਲੀ ਮ੍ਰਿਤਕ ਦੇਹ ਦੀ ਅੱਜ ਹੋਈ ਸ਼ਨਾਖਤ। ਮ੍ਰਿਤਕ ਝੁਨੀਰ ਦੇ ਪਿੰਡ ਹੀਰਕੇ ਤੋਂ ਦੱਸਿਆ ਜਾ ਰਿਹਾ ਹੈ। ਅੱਜ ਸਰਦੂਲਗੜ੍ਹ ਸਿਵਲ ਹਸਪਤਾਲ ਵਿੱਚ ਮ੍ਰਿਤਕ ਦੀ ਸ਼ਨਾਖਤ ਕਰਨ ਪਹੁੰਚੇ ਮ੍ਰਿਤਕ ਦੇ ਪਰਿਵਾਰ ਨੇ ਪੁਲਿਸ ਤੇ ਕਾਰਵਾਈ ਨਾ ਕਰਨ ਦੇ ਦੋਸ਼ ਲਗਾਏ। ਇਸ ਮੌਕੇ ਤੇ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ, ਕਿਸਾਨ ਯੂਨੀਅਨ ਆਗੂ ਅਤੇ SHO Jhunir ਨੇ ਕੀ ਕਿਹਾ, ਆਓ ਦੇਖਦੇ ਹਾਂ ਸਾਡੀ ਇਸ ਰਿਪੋਰਟ ਵਿੱਚ।
ਭਾਰਤੀ ਕਿਸਾਨ ਯੂਨੀਅਨ ਮਾਲਵਾ ਹੀਰਕੇ ਜਿੰਦਾਬਾਦ। ਇੱਥੋਂ ਦਾ ਘਟੀਆ ਪ੍ਰਸ਼ਾਸਨ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਕੀ ਕਰਨਗੇ ਜੇਲ੍ਹਾਂ ਥਾਣੇ, ਲੋਕਾਂ ਦੇ ਹੱਕ ਵਾਧੇ ਜਾਣੇ। ਮੰਗ ਮੰਗ ਕੇ ਦੇਖ ਲਿਆ, ਜ਼ੋਰ ਜਮਾ ਕੇ ਦੇਖਾਂਗੇ। ਮੰਗ ਮੰਗ ਕੇ ਦੇਖ ਲਿਆ, ਜ਼ੋਰ ਜਮਾ ਕੇ ਦੇਖਾਂਗੇ। ਘਟੀਆ ਸਰਕਾਰਾਂ ਮੁਰਦਾਬਾਦ।
ਮੈਨੂੰ ਨਹੀਂ ਪਤਾ ਉਹਨੇ ਕੀ ਖਵਾਇਆ, ਕੀ ਕੀਤਾ, ਮਾਰਿਆ ਜਾਂ ਖਪਾਇਆ ਜਾਂ ਸੱਟ ਫੇਟ ਮਾਰੀ ਆ ਜੀ।
ਜਿਹੜੀ ਸਾਨੂੰ ਪ੍ਰਸ਼ਾਸਨ ਨੇ ਕੁਝ ਨਹੀਂ ਦੱਸਿਆ ਵੀ ਉੱਥੇ ਡੈੱਡ ਬਾਡੀ ਪਈ ਆ ਹਸਪਤਾਲ 'ਚ ਕਿ ਨਹੀਂ ਪਈ।
ਥਾਣੇ 'ਚ ਨਹੀਂ ਦਰਖਾਸਤ ਦਿੱਤੀ ਸੀ ਜੀ। ਉਹਨਾਂ ਨੇ ਸਾਡੀ ਕੋਈ ਸੁਣੀ ਨਹੀਂ ਜੀ ਗੱਲਬਾਤ।
ਥਾਣੇ ਜਦੋਂ ਦਰਖਾਸਤ ਦੇ ਦਿੱਤੀ, ਉਹਨਾਂ ਨੇ ਗੋਂਗਲੂਆਂ ਤੋਂ ਮਿੱਟੀ ਝਾੜਨੀ ਚਾਲੂ ਕਰ ਲਈ। ਮੈਂ ਇਹ ਤੇ ਇੱਥੇ ਵੀ ਕਹੂੰਗਾ, ਇਹ ਤੇ ਸਿਆਸੀ ਪ੍ਰੈਸ਼ਰ ਆ।
ਅਸੀਂ ਤਾਂ ਇਹੀ ਮੰਗ ਕਰਨਾ ਚਾਹੁੰਦੇ ਹਾਂ ਜੀ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ।
ਅਸੀਂ ਇਹ ਮੰਗ ਇਹ ਕਰਦੇ ਹਾਂ ਜੀ, ਜਿਹੜਾ ਗੱਗੀ ਆ ਉਹਦੇ ਖੜਾ ਕੇ ਗੋਲੀ ਮਾਰੀ ਜਾਵੇ ਜੀ, ਜਾਂ ਉਹਨੂੰ ਫਾਂਸੀ ਦਾ ਫੰਡਾ ਹੋਵੇ ਜੀ। ਜਿਵੇਂ ਮੇਰੇ ਘਰ ਵਾਲੇ ਨੂੰ ਮਾਰਿਆ, ਮੇਰਾ ਘਰ ਪੱਟਿਆ, ਗੱਗੀ ਦਾ ਘਰ ਵੀ ਇਸੇ ਤਰ੍ਹਾਂ ਪੱਟਿਆ ਜਾਵੇ ਜੀ।
ਅਸੀਂ ਪ੍ਰਸ਼ਾਸਨ ਤੋਂ ਇੱਕ ਮੰਗ ਕਰਦੇ ਹਾਂ ਕਿ ਉਹ ਡੈੱਡ ਬਾਡੀ ਦੀ ਸ਼ਨਾਖਤ ਹੋ ਗਈ ਆ, ਉਹਦੇ ਤੇ ਜਿੰਨੀਆਂ ਸੱਟਾਂ ਵੱਜੀਆਂ ਹੋਈਆਂ ਉਹਦੇ ਬਾਰੇ ਦੱਸਿਆ ਜਾਵੇ ਤੇ ਉਹ ਮਰਿਆ ਕਿਵੇਂ ਆ ਤੇ ਜਿਹੜੇ ਨੇ ਮਾਰਿਆ ਉਹਦੇ ਪਰਚਾ ਹੋਵੇ।
ਸਾਨੂੰ ਇੱਕ 10 ਤਰੀਕ ਨੂੰ ਅਨਨੋਨ ਡੈੱਡ ਬੋਡੀ ਮਿਲੀ ਸੀ ਟਿੱਬੀ ਹਰੀ ਸਿੰਘ ਕੋਲ, ਸੂਏ ਦੇ ਕੋਲੇ। ਉਹ ਅਸੀਂ ਸ਼ਨਾਖਤ ਨਾ ਹੋਣ ਕਰਕੇ 72 ਘੰਟੇ ਲਈ ਰੱਖੀ ਸੀਗੀ। ਉਹ ਕਿਤੇ ਆਪਣਾ ਥਾਣਾ ਝੁਨੀਰ ਦੇ ਏਰੀਏ ਚੋਂ ਬੰਦਾ ਮਿਸਿੰਗ ਸੀਗਾ। ਉਹ ਥਾਣਾ ਝੁਨੀਰ ਵਾਲੇ ਉੱਥੋਂ ਉਸ ਦੇ ਸੰਬੰਧੀ ਹੁਣ ਕਾਰਵਾਈ ਕਰਨ ਲਈ ਆਏ ਹੋਏ ਆ। ਜੋ ਇਹਨਾਂ ਦਾ ਰੋਸ ਹੈ ਕਿ ਵੀ ਸਾਡੇ ਕੋਈ ਕਾਰਵਾਈ ਨਹੀਂ ਹੋ ਰਹੀ, ਪਰ ਅਸੀਂ ਜੋ ਕਾਨੂੰਨ ਤਾਂ ਕਾਰਵਾਈ ਪਹਿਲਾਂ ਵੀ ਕੀਤੀ ਹੈ ਤੇ ਹੁਣ ਵੀ ਕਰ ਰਹੇ ਹਾਂ, ਤੇ ਅਸੀਂ ਜੋ ਵੀ ਬਣੂਗੀ ਕਾਰਵਾਈ, ਜੋ ਲਿਖਾਉਣਗੇ ਉਸ ਤਰੀਕੇ ਨਾਲ ਕਾਰਵਾਈ ਕੀਤੀ ਜਾਊ।
ਇਹ ਪਿੰਡ ਹੀਰਕਿਆਂ ਦੀ ਸੀਗੀ। ਦੋ ਬੰਦੇ ਮੋਟਰਸਾਈਕਲ ਤੇ ਗਏ ਸੀਗੇ ਹੀਰਕਿਆਂ ਤੋਂ। ਸਾਨੂੰ 11 ਤਰੀਕ ਨੂੰ ਇਤਲਾਹ ਮਿਲੀ ਸੀ ਵੀ ਜਿਹੜਾ ਮੋਟਰਸਾਈਕਲ ਤੇ ਇੱਕ ਬੰਦਾ ਵਾਪਸ ਆ ਗਿਆ ਮੋਟਰਸਾਈਕਲ ਲੈ ਕੇ, ਦੂਸਰਾ ਮੁੰਡਾ ਜਿਹੜਾ ਚਮਕੌਰ ਸਿੰਘ ਆ, ਉਹ ਵਾਪਸ ਨਹੀਂ ਆਇਆ। ਇਸ ਕਰਕੇ ਅਸੀਂ ਉਸੇ ਦਿਨ ਤੋਂ ਹੀ ਇਹਨਾਂ ਨੂੰ ਕਿਹਾ ਸੀ, ਤੁਸੀਂ ਉਹਦੀਆਂ ਫੋਟੋਆਂ ਡਾਕੂਮੈਂਟ ਲਿਆਓ, ਅਸੀਂ ਉਹਦੀ ਕਾਰਵਾਈ ਕਰ ਦਿੰਦੇ ਹਾਂ। ਕਹਿੰਦੇ ਵੀ ਇੱਕ ਅੱਧਾ ਦਿਨ ਅਸੀਂ ਆਪਦੇ ਤੌਰ ਤੇ ਪੜਤਾਲ ਕਰ ਰਹੇ ਹਾਂ ਤੇ ਅੱਜ ਇਹ ਸਾਨੂੰ ਪਤਾ ਲੱਗਿਆ ਡੈੱਡ ਬੋਡੀ ਮਿਲੀ ਹੈ ਤੇ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਜੋ ਬਿਆਨ ਲਿਖਾਉਣਗੇ ਉਹ ਅਮਲ 'ਚ ਲਿਆਂਦੀ ਜਾਊ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਭਾਰਤੀ ਕਿਸਾਨ ਯੂਨੀਅਨ ਏਕਤਾ ਮਾਲਵਾ ਹੀਰਕੇ ਦਾ ਸੂਬਾ ਆਗੂ ਮਲੂਕ ਸਿੰਘ ਹੀਰਕੇ ਬੋਲ ਰਿਹਾ। ਅੱਜ ਅਸੀਂ ਜਿਹੜਾ ਹਸਪਤਾਲ ਦੇ ਅੱਗੇ ਧਰਨਾ ਲਾਇਆ ਹੈ, ਇਹਦੇ ਬਾਰੇ ਮੈਂ ਤੁਹਾਨੂੰ ਡਿਟੇਲ ਨਾਲ ਦੱਸਣਾ ਚਾਹੁੰਦਾ, ਕਿਉਂਕਿ ਪਿੰਡ ਹੀਰਕੇ 10 ਤਰੀਕ ਚਮਕੌਰ ਸਿੰਘ ਸਨ ਆਫ ਮਹਿਲ ਸਿੰਘ, ਉਹਨੂੰ ਗੱਗੀ ਸਿੰਘ ਆਪਦੇ ਉਹਦੇ ਮੋਟਰਸਾਈਕਲ ਤੇ 6-7 ਵਜੇ ਘਰੋਂ ਲੈ ਆਇਆ ਸੀ।
ਜਦੋਂ ਘਰੋਂ ਲਾਇਆ ਆ, ਉਦੋਂ ਬਾਅਦ 9, 9:30 ਵਜੇ ਉਹ ਮੋਟਰਸਾਈਕਲ ਉਹਨਾਂ ਦੇ ਘਰੇ ਛੱਡ ਗਿਆ ਤੇ ਉਸ ਬੰਦੇ ਬਾਰੇ ਕਿਸੇ ਨੇ ਕੁਝ ਦੱਸਿਆ ਨਹੀਂ। ਜਦੋਂ ਉਹਦੇ ਘਰੇ ਛੱਡ ਗਿਆ, ਉਦੋਂ ਬਾਅਦ ਜਦੋਂ ਹਲਚਲਾ ਪੈ ਗਿਆ ਤਾਂ ਉਹ ਆਪਦੇ ਘਰਦਿਆਂ ਨੂੰ ਲੈ ਕੇ ਗੱਡੀ ਤੇ ਫਰਾਰ ਹੋ ਗਿਆ। ਉਦੋਂ ਬਾਅਦ ਅਸੀਂ ਥਾਣਾ ਝੁਨੀਰ ਦੇ ਵਿੱਚ ਦਰਖਾਸਤ ਦਿੱਤੀ। ਦਰਖਾਸਤ ਦੇ ਵਿੱਚ ਸਾਰਾ ਕੁਝ ਲਿਖਿਆ ਵੀ ਸਾਹਿਬ, ਸਾਨੂੰ ਇਨਸਾਫ ਮਿਲਣਾ ਚਾਹੀਦਾ ਹੈ। ਤਾਂ ਕਹਿੰਦੇ ਅਸੀਂ ਕਿਸੇ ਦੀ ਡਿਊਟੀ ਲਾਉਣੇ ਆ। ਅਸੀਂ ਆਖਿਆ ਇਹ ਐਮਰਜੈਂਸੀ ਆ, ਬੰਦੇ ਨੂੰ ਚੱਕ ਕੇ ਲੈ ਕੇ ਆ, ਮੋਟਰਸਾਈਕਲ ਮੋੜਿਆ, ਪਰ ਉਹ ਬੰਦਾ ਨਹੀਂ ਮੁੜਿਆ। ਉਦੋਂ ਕੁਛ ਚਿਰ ਬਾਅਦ ਥਾਣੇ ਜਦੋਂ ਦਰਖਾਸਤ ਦੇ ਦਿੱਤੀ, ਉਹਨਾਂ ਨੇ ਗੋਂਗਲੂਆਂ ਤੋਂ ਮਿੱਟੀ ਝਾੜਨੀ ਚਾਲੂ ਕਰ ਲਈ। ਮੈਂ ਤਾਂ ਇੱਥੇ ਵੀ ਕਹੂੰਗਾ, ਇਹ ਤੇ ਸਿਆਸੀ ਪ੍ਰੈਸ਼ਰ ਆ, ਕੋਈ ਵੀ ਹੋਵੇ। ਜਦੋਂ ਦੂਜੇ ਦਿਨ ਫਿਰ ਮੈਂ ਗਿਆ ਕੱਲ, ਮੈਂ ਉੱਥੇ ਐਸਐਚਓ ਨੂੰ ਆਖਿਆ, ਸਾਹਿਬ ਗਿਆ ਚਲਾ ਸੀ ਉੱਥੇ, ਐਸਆਈ ਸੀ ਬੈਠਾ, ਉਹਦੇ ਨਾਲ ਗੱਲ ਹੋਈ ਵੀ ਜਨਾਬ, ਤੁਸੀਂ ਕਰਦੇ ਕਿਉਂ ਨਹੀਂ? 2 ਦਿਨ ਹੋ ਗਏ, ਮੁੰਡੇ ਦਾ ਪਤਾ ਨਹੀਂ ਲੱਗ ਰਿਹਾ, ਉਹ ਦਰਖਾਸਤ ਦਿੱਤੀ ਨੂੰ ਪਰਿਵਾਰ ਨੂੰ ਕਿਉਂ ਨਹੀਂ ਪੁੱਛਦੇ? ਉਹ ਪਰਿਵਾਰ ਨੂੰ ਪੁੱਛੋ ਲਿਆ ਕੇ। ਕਹਿੰਦਾ ਜੀ ਲਿਆਵਾਂਗੇ ਲਿਆਵਾਂਗੇ, ਫਿਰ ਹਾਲ ਹੋਈ। ਉਦੋਂ ਬਾਅਦ ਜਦੋਂ ਅਸੀਂ ਮੁੜ ਆਏ ਆ, ਜਿਹੜੀ ਸਾਨੂੰ ਪ੍ਰਸ਼ਾਸਨ ਨੇ ਕੁਝ ਨਹੀਂ ਦੱਸਿਆ ਵੀ ਉੱਥੇ ਡੈੱਡ ਬਾਡੀ ਪਈ ਆ ਹਸਪਤਾਲ 'ਚ ਕਿ ਨਹੀਂ ਪਈ। ਅਸੀਂ ਜਦੋਂ ਆਥਣੇ ਤੜਕੇ 4 ਵਜੇ ਅੱਜ ਵੀਡੀਓ ਮਿਲੀ, ਐਸਐਚਓ ਤੋਂ ਬਾਅਦ ਜਦੋਂ ਗਏ ਜੋ ਵੀ ਡੈੱਡ ਬਾਡੀ ਉਹਦਾ ਹੱਕ ਬਣਾ ਫਲਾਣੇ ਥਾਂ ਪਈ ਆ, ਉਹ ਨਹੀਂ ਦੱਸੀ ਗਈ। ਉਹ ਅੱਜ ਤੜਕੇ ਜਦੋਂ ਪਤਾ ਲੱਗਾ ਵੀ ਡੈੱਡ ਬਾਡੀ ਜਿਹੜੀ ਆ ਸਿਵਲ ਹਸਪਤਾਲ ਸਰਦੂਲਗੜ੍ਹ ਦੇ ਵਿੱਚ ਪਈ ਆ। ਉਦੋਂ ਬਾਅਦ ਮੇਰੀ ਕਾਕਾ ਸੋਨਾ ਉੱਪਰ ਨਾਲ ਗੱਲ ਹੋਈ। ਮੈਂ ਕਾਕਾ ਇਹਨੂੰ ਸੰਸਕਾਰ ਕਰਨਾ ਚਾਹੁੰਦੇ ਸੀ, ਉਹਦੇ 'ਚ ਲਿਖਿਆ ਸੀ ਅਸੀਂ ਇਹ ਸੰਸਕਾਰ ਨਾ ਕਰੋ ਸਾਡੀ ਡੈੱਡ ਬਾਡੀ ਦਾ। ਕਹਿੰਦਾ ਕਿਵੇਂ ਤੁਹਾਨੂੰ ਪਤਾ ਹੈ? ਮੈਂ ਮੈਨੂੰ ਪਤਾ ਹੈ, ਚਮਕੌਰ ਸਿੰਘ ਆ, ਉਹਦਾ ਪਰਿਵਾਰ ਸਾਡੇ ਨਾਲ ਆ, ਅਸੀਂ ਆ ਕੇ ਵੇਹਣੇ ਆ। ਆ ਕੇ ਅਸੀਂ ਡੈੱਡ ਬਾਡੀ ਵੇਖ ਲਈ, ਵੇਖ ਕੇ ਕਹਿੰਦਾ ਵੀ ਸਾਡਾ ਬੰਦਾ ਹੈ, ਸਾਰਾ ਕੁਛ, ਉਹਦੇ ਸੱਟਾਂ ਵੱਜੀਆਂ ਹੋਈਆਂ, ਉਹਦਾ ਸਾਨੂੰ ਵੇਖ ਕੇ ਦੱਸੋ ਵੀ ਸੱਟਾਂ ਕਿਵੇਂ ਵੱਜ ਗਈ। ਉਦੋਂ ਬਾਅਦ ਅਸੀਂ ਡਾਕਟਰ ਸਾਹਿਬ ਨੂੰ ਬੇਨਤੀ ਕੀਤੀ ਵੀ ਡਾਕਟਰ ਸਾਹਿਬ, ਹੁਣ ਇਹਦਾ ਮੁਲਾਹਜ਼ਾ ਨਾ ਕਰਿਓ। ਕਹਿੰਦੇ ਨਹੀਂ ਕਰਦੇ। ਮੈਂ ਉੱਥੋਂ ਉੱਠ ਕੇ ਬਾਹਰ ਆ ਗਿਆ, ਇੱਥੇ ਆ ਗਿਆ, ਦੋ ਮੁਲਾਜ਼ਮ ਆ ਗਏ। ਕਹਿੰਦਾ ਵੀ ਇਹਦਾ ਮੁਲਾਹਜ਼ਾ ਕਰਨਾ। ਡਾਕਟਰ ਸਾਹਿਬ ਕਹਿੰਦਾ ਮੈਨੂੰ ਮੁਲਾਜ਼ਮ ਕਹਿ ਗਏ, ਉਹਦਾ ਪਰਿਵਾਰ ਕਹਿੰਦਾ ਮੁਲਾਹਜ਼ਾ ਕਰ ਦਿਓ। ਅਸੀਂ ਪਰਿਵਾਰ ਸਾਥ ਲਿਆ, ਕਹਿੰਦੇ ਅਸੀਂ ਆਖਿਆ ਹੀ ਨਹੀਂ, ਮੁਲਾਜ਼ੇ ਲਈ ਆਖਿਆ ਹੀ ਨਹੀਂ। ਤਾਂ ਅਸੀਂ ਡਾਕਟਰ ਨੂੰ ਆਖਿਆ ਬਾ ਮੁਲਾਹਜ਼ਾ ਨਹੀਂ ਹੋਣ ਦੇਣਾ, ਅਸੀਂ ਡੈੱਡ ਬਾਡੀ ਇੱਥੇ ਰੱਖਣੀ ਆ, ਸ਼ਾਇਦ ਸਾਨੂੰ ਸੜਕ ਤੇ ਨਾਲ ਜਾਣੀ ਪੈ ਜੇ, ਇਸ ਕਰਕੇ ਮੁਲਾਹਜ਼ਾ ਨਹੀਂ ਹੋਣ ਤਾਂ ਇੱਥੇ ਬਾਹਰ ਬੈਠੇ ਆ। ਉਹ ਮੁਲਾਜ਼ਮ ਦੋਹੇ ਝੁਨੀਰ ਦੇ ਗਏ ਚਲੇ ਜਿਹੜੇ ਕਹਿੰਦੇ ਸੀ। ਇਸ ਕਰਕੇ ਅਸੀਂ ਇਹਦੇ ਬਾਹਰ 'ਚ ਬੈਠੇ ਆ ਵੀ ਰਲੀ ਭੁਗਤ ਨਾਲ ਮੁਲਾਹਜ਼ਾ ਕਰਨਾ ਚਾਹੁੰਦੇ ਆ, ਪਰਿਵਾਰ ਨੂੰ ਪੁੱਛਣਾ ਨਹੀਂ ਚਾਹੁੰਦੇ ਪਰਿਵਾਰ ਤੋਂ ਬਗੈਰ। ਇਸ ਕਰਕੇ ਅਸੀਂ ਅੱਜ ਧਰਨਾ ਲਾਇਆ, ਇਹਨੂੰ ਘੇਰਿਆ। ਇਹ ਸੰਘਰਸ਼ ਹੋਰ ਵੀ ਵੱਡਾ ਹੋਊ ਜੇ।
ਤੁਹਾਡਾ?
ਕੁਲਵਿੰਦਰ ਕੌਰ ਜੀ।
ਕੀ ਗੱਲਬਾਤ ਹੋਈ ਹੈ ਜੀ ਪੂਰੀ ਇਹ?
ਗੱਲਬਾਤ ਤਾਂ ਆਏ ਆ ਜੀ, ਅੱਜ ਚੌਥਾ ਦਿਨ ਹੋ ਗਿਆ ਜੀ। 6 ਦਾ ਸੁਬਾਹ ਦਾ ਟਾਈਮ ਸੀ ਜੀ। ਮੇਰੇ ਘਰ ਦੇ ਕੰਮ ਧੰਦੇ ਤੇ ਜਾਂਦੇ ਹੁੰਦੇ ਸੀ ਜੀ। ਮੈਂ ਸੀ ਬਿਮਾਰ ਜੀ, ਮੈਨੂੰ ਉਹਨਾਂ ਨੇ ਚਾਹ ਬਣਾ ਕੇ ਦਿੱਤੀ। 6 ਦਾ ਟਾਈਮ, ਮੈਨੂੰ ਕਹਿੰਦੇ ਚਾਹ ਪੀ ਲਓ ਜੀ। ਮੈਂ ਆਖਿਆ ਵੀ ਮੇਰਾ ਚਾਹ ਨੂੰ ਚਿੱਤ ਨਹੀਂ ਕਰਦਾ ਕਿਉਂਕਿ ਮੈਂ ਬਿਮਾਰ ਸੀ ਜੀ।
ਤੇ ਉਹ ਜਿਹੜਾ ਦੋਸ਼ੀ ਆ ਜੀ, ਉਹਦਾ ਨਾਮ ਗੱਗੀ ਸਿੰਘ ਆ ਜੀ। ਗੱਗੀ ਸਾਡੇ ਘਰ ਦੇ ਵਿੱਚ ਆਇਆ, ਗੱਗੀ ਨੇ ਅੰਦਰੋਂ ਮੋਟਰਸਾਈਕਲ ਕੱਢਿਆ ਜੀ। ਅੰਦਰੋਂ ਮੋਟਰਸਾਈਕਲ ਕੱਢ ਕੇ ਜਦੋਂ ਮੇਰੇ ਮੁੰਡਿਆਂ ਜੀ ਉਹ ਜਾਂਦਾ ਗਾ, ਤਿਆਰੀ ਕਰਨ ਜਾਂਦਾ, ਕਬੱਡੀ ਖੇਡਦਾ ਛੋਟਾ ਮੁੰਡਾ ਮੇਰਾ, ਉਹ ਕਹਿੰਦਾ ਮੰਮੀ, ਕਹਿੰਦਾ ਆਪਣਾ ਗੱਗੀ ਮੋਟਰਸਾਈਕਲ ਕੱਢੀ ਜਾਂਦਾ। ਮੈਂ ਆਖਿਆ ਗੱਗੀ ਮੋਟਰਸਾਈਕਲ ਨਾ ਸਾਡਾ ਕੱਢ ਵੀ, ਕਿਉਂਕਿ ਵੀ ਮੈਂ ਢਿੱਲੀ ਆ, ਮੈਨੂੰ ਐ ਨਹੀਂ ਪਤਾ ਕਿਹੜੇ ਵੇਲੇ ਵੀ ਲਿਜਾਣਾ ਪੈ ਜੇ ਹਸਪਤਾਲ 'ਚ। ਤੇ ਗੱਗੀ ਨੇ ਮੇਰੇ ਕਹਿੰਦੇ ਕਹਿੰਦੇ ਮੋਟਰਸਾਈਕਲ ਅੰਦਰੋਂ ਕੱਢ ਲਿਆ। ਜਦੋਂ ਅੰਦਰ ਕੱਢ ਲਿਆ, ਮੈਂ ਕਿਹਾ ਗੱਗੀ ਮੋਟਰਸਾਈਕਲ ਨਾ ਕੱਢ, ਮੈਂ ਕਿਹਾ ਤੂੰ ਕਿੱਥੇ ਜਾਂਦਾ, ਮੈਂ ਇਹ ਵੀ ਪੁੱਛਿਆ। ਕਹਿੰਦਾ ਮੈਂ ਆਹ ਸਾਡਾ ਅੱਡਾ ਗਾ ਜਿਹੜਾ ਉਹ ਝੰਡੂ ਕਲਾ ਵੱਜਦਾ ਗਾ, ਵੀ ਅੱਡੇ ਤੇ ਜਾ ਕੇ ਆ ਗਿਆ ਭਾਬੀ ਕੰਮ। ਮੈਂ ਆਖਿਆ ਤੂੰ ਤੁਰ ਕੇ ਵੀ ਜਾ ਸਕਦਾ, ਐਡੀ ਕਿੱਡੀ ਕੁ ਦੂਰ ਆ। ਕਹਿੰਦਾ ਨਹੀਂ ਭਾਬੀ ਮੈਂ ਅੱਡੇ ਤੇ ਜਾ ਕੇ ਆ ਗਿਆ। ਮੈਂ ਇਹ ਵੀ ਕਿਹਾ ਵੀ ਬਿਮਾਰ ਆ। ਕਹਿੰਦਾ ਕੋਈ ਨਾ ਤੈਨੂੰ ਮੈਂ ਲੈ ਜੂ। ਮੈਂ ਕਿਹਾ ਮੈਨੂੰ ਤੂੰ ਕਿਹੜਾ ਲਿਜਾਣ ਵਾਲਾ, ਮੇਰੇ ਘਰ ਦਾ ਹੈਗਾ ਉਹ ਲੈ ਜੂ ਆਪੇ। ਮੇਰੇ ਘਰ ਦਾ ਮੱਥੇ ਨਹੀਂ ਲੱਗਿਆ, ਉਹ ਮੋਬਾਇਲ ਦੇਖੀ ਜਾਂਦਾ ਸੀ, ਉਹ ਬਾਹਰ ਬੈਠੇ ਸੀਗੇ ਉਹੀ। ਤੇ ਬਸ ਇੰਨੀ ਗੱਲਬਾਤ ਹੋਈ। ਮੈਨੂੰ ਨਹੀਂ ਪਤਾ ਉਹਨੇ ਕੀ ਖਵਾਇਆ ਕੀ ਕੀਤਾ, ਮਾਰਿਆ ਜਾਂ ਖਪਾਇਆ ਜਾਂ ਸੱਟ ਫੇਟ ਮਾਰੀ ਆ ਜੀ। ਮੁੜ ਕੇ 6 ਦਾ ਟਾਈਮ ਸੀ, 6 ਵਜੇ ਲੈ ਕੇ ਗਿਆ ਜੀ, 9 ਵਜੇ ਗੱਗੀ ਵਾਪਸ ਆ ਗਿਆ ਜੀ। ਵਾਪਸ ਆ ਗਿਆ ਜਦੋਂ 9 ਵਜੇ ਜੀ, 9 ਵਜੇ ਲਿਆ ਕੇ ਸਾਡੇ ਕਿੱਕਰ ਆ ਜੀ ਬਾਹਰ, ਅੰਦਰੋਂ ਭੀੜਾ ਥਾਂ ਜੀ, ਬਾਹਰ ਪਾਸੇ ਜਿੱਥੇ ਸਾਡਾ ਭੀੜਾ ਥਾਂ ਜੀ, ਉੱਥੇ ਮੇਰੀ ਕਿੱਕਰ ਆ ਜੀ। ਕਿੱਕਰ ਦੇ ਥੱਲੇ ਲਿਆ ਕੇ 9 ਵਜੇ ਮੋਟਰਸਾਈਕਲ ਖੜਾਤਾ ਜੀ। ਮੈਂ ਗੱਗੀ ਨੂੰ ਆਖਿਆ ਤੇਰਾ ਬਾਈ ਨਹੀਂ ਆਇਆ? ਕਹਿੰਦਾ ਤੇਰਾ ਮਹਾ ਸਾਡਾ ਮੋਟਰਸਾਈਕਲ, ਮੈਂ ਉਧਰ ਟੀਕਾ ਲਵਾ ਕੇ ਆ ਰਹੀ ਸੀ। ਮੈਨੂੰ ਮਹਾ ਗੱਗੀ ਮਹਾ ਸਾਡਾ ਮੋਟਰਸਾਈਕਲ, ਕਹਿੰਦਾ ਭਾਬੀ, ਕਹਿੰਦਾ ਉੱਥੇ ਕਿੱਕਰ ਥੱਲੇ ਖੜਿਆ ਗਾ। ਤੇ ਮਹਾ ਚਾਬੀ, ਕਹਿੰਦਾ ਚਾਬੀ ਮੈਂ ਬਾਹਰ 'ਚ ਰੱਖ ਕੇ ਵਾਪਸ ਆ ਗਿਆ। ਜਵਾਕ ਸਾਡੇ ਹੈ ਨਹੀਂ ਸੀ ਜੀ, ਦੂਜੇ ਘਰੇ ਗਏ ਹੋਏ ਸੀ ਬੀਬੀ ਕੇ। ਤੇ ਮਹਾ ਗੱਗੀ ਮਹਾ ਤੇਰਾ ਬਾਈ ਨਹੀਂ ਆਇਆਗਾ? ਕਹਿੰਦਾ ਬਾਈ ਆਉਂਦਾ ਗਾ। ਕਹਿੰਦਾ ਪੈਰ ਉਹਦੇ ਭਿੱਜੇ ਹੋਏ ਸੀ, ਮੂੰਹ ਉਹਦਾ ਬੰਨਿਆ ਹੋਇਆ ਸੀ, ਅੱਖਾਂ ਨੰਗੀਆਂ ਸੀਗੀਆਂ। ਤੇ ਮੈਂ ਆਖਿਆ ਗੱਗੀ ਮਹਾ ਵੀ ਤੇਰਾ ਬਾਈ ਨਹੀਂ ਆਇਆ? ਕਹਿੰਦਾ ਬਾਈ ਤਾਂ ਕਹਿੰਦਾ ਜੀ ਉੱਥੇ ਕਹਿੰਦਾ ਝੰਡੂਕੇ ਵਾਲੇ ਟਰੈਕਟਰ ਤੇ ਚੜ ਗਿਆ ਜੀ, ਜ਼ਿਮੀਂਦਾਰਾਂ ਦੇ 25-26 ਗੱਟੇ ਨੇ, ਕਹਿੰਦਾ ਉਹ ਲਹਾਉਣ ਗਿਆ ਗਾ। ਤੇ ਮੈਂ ਆਖਿਆ ਵੀ ਤੂੰ ਨਹੀਂ ਗਿਆ ਕੰਮ ਤੇ ਉਹਦੇ ਨਾਲ, ਫਿਰ ਤੂੰ ਕਿਉਂ ਆ ਗਿਆ, ਉਹ ਕਿਉਂ ਨਹੀਂ ਆਇਆ? ਕਹਿੰਦਾ ਵੀ ਮੈਂ ਕੰਮ ਨਹੀਂ ਕਰਨਾ ਚਾਹੁੰਦਾ, ਵੀ ਉਹ ਕੰਮ ਕਰਨ ਗਿਆ, ਦਿਹਾੜੀ ਤੇ ਗਿਆ। ਬਸ ਇੰਨੀ ਬਾਤ ਆ ਜੀ। ਬਾਕੀ ਫਿਰ ਜੀ ਵਾਪਸ ਨਹੀਂ ਆਇਆ ਜੀ। ਮੈਨੂੰ ਐ ਸੀ ਸ਼ਾਮ ਨੂੰ ਆ ਜਾਊਗਾ, ਸ਼ਾਮ ਨੂੰ ਵੀ ਨਹੀਂ ਘਰੇ ਵਾਪਸ ਆਇਆ ਜੀ।
ਘਰੋਂ ਗਏ ਇਕੱਠੇ ਸੀਗੇ ਜੀ?
ਹਾਂਜੀ, ਉਹ ਬਿਠਾ ਕੇ ਲੈ ਕੇ ਗਿਆ ਜੀ ਗੱਗੀ ਸਿੰਘ ਮੇਰੇ ਘਰ ਦਾ।
ਕੋਈ ਪਹਿਲਾਂ ਕੋਈ ਉਹਨਾਂ ਦੀ ਆਪਸ 'ਚ ਗੱਲਬਾਤ ਸੀਗੀ, ਕੋਈ ਦੁਸ਼ਮਣੀ ਜਾਂ ਰੰਜਿਸ਼ ਜਾਂ?
ਨਹੀਂ, ਕੋਈ ਦੁਸ਼ਮਣੀ ਜੀ। ਉਹ ਮੁੰਡੇ ਨੇ ਵੀ ਸਾਡੇ ਨਾਲ ਝੋਨਾ ਲਾਇਆ ਸੀ, ਇਕੱਠਿਆਂ ਨੇ ਵਧੀਆ ਝੋਨਾ ਲਾਇਆ ਜੀ। ਉਹ ਮੁੰਡਾ ਵੀ ਜਿਹੜਾ ਦੋਸ਼ੀ, ਉਹਨੇ ਵੀ 4-5 ਦਿਨ ਸਾਡੇ ਨਾਲ ਝੋਨਾ ਲਾਇਆ ਜੀ। ਕੋਈ ਦੋਸ਼ੀ ਨਹੀਂ ਸੀ, ਕੋਈ ਗਾਲ ਧੁੱਪੜ ਨਹੀਂ ਜੀ। ਵਧੀਆ ਹੱਸਦਾ ਖੇਡਦਾ ਸੀ, ਵਧੀਆ ਚਾਹ ਪਾਣੀ ਪੀ ਕੇ ਜਾਂਦਾ ਸੀ ਜੀ ਉਹ ਮੁੰਡਾ ਸਾਡੇ ਘਰ।
ਤੁਹਾਨੂੰ ਕਿਵੇਂ ਪਤਾ ਲੱਗਿਆ ਜੀ ਵੀ ਉਹਨਾਂ ਦੀ ਜਿਹੜੀ ਹੈ ਮੌਤ ਹੋ ਚੁੱਕੀ ਹੈ?
ਆਏ ਆ ਵੀਡੀਓ ਬਣ ਰਹੀ ਹੈ।
ਸਾਨੂੰ ਨਹੀਂ ਪਤਾ ਜੀ ਹੈਗਾ, ਮੌਤ ਦਾ ਨਹੀਂ ਪਤਾ ਸਾਨੂੰ।
ਜੇ ਤੁਸੀਂ ਦੁਖੀ ਹੋ ਰਹੇ ਹੋ ਫਿਰ ਉਹ ਜਿਹੀ ਵੀਡੀਓ ਤੁਹਾਡੀ ਬਣੀ।
ਜੇ ਮੌਤ ਦਾ ਪਤਾ ਹੁੰਦਾ ਜੀ ਫਿਰ ਅਸੀਂ ਦਰਖਾਸਤ ਕਿਉਂ ਦੇ ਕੇ ਆਉਂਦੇ? ਥਾਣੇ 'ਚ ਨਹੀਂ ਦਰਖਾਸਤ ਦਿੱਤੀ ਸੀ ਜੀ।
ਹਟ ਜਾਓ ਬਈ, ਹੁਣ ਨਹੀਂ ਲੱਗਣਾ ਜਾਂ ਹੁਣ ਤਾਂ ਮੈਂ
ਉਹਨਾਂ ਨੇ ਸਾਡੀ ਕੋਈ ਸੁਣੀ ਨਹੀਂ ਜੀ ਗੱਲਬਾਤ।
ਇਹਦਾ ਤੁਹਾਨੂੰ ਪਤਾ ਕਿਵੇਂ ਲੱਗਿਆ ਜੀ ਵੀ ਇਹ ਉਸ ਦੀ ਜਿਹੜੀ ਹੈ ਮੌਤ ਹੋ ਚੁੱਕੀ ਹੈ?
ਮੌਤ ਹੋ ਗਈ ਹੈ।
ਸਾਨੂੰ ਨਹੀਂ ਪਤਾ ਜੀ ਮੌਤ ਹੋ ਚੁੱਕੀ ਆ।
ਨਹੀਂ, ਅੱਜ ਪਤਾ ਲੱਗਿਆ, ਕਦੋਂ ਪਤਾ ਲੱਗਿਆ ਤੁਹਾਨੂੰ?
ਅਸੀਂ ਤਾਂ ਵੀ ਜੀ ਸਾਨੂੰ ਦੱਸ ਪਾਈ ਜਾਂਦੇ ਨੇ ਵੀ ਤੁਸੀਂ ਦੇਖ ਲਓ ਵੀ ਕਿਤੇ ਨਹਿਰਾਂ ਤੇ, ਕੱਸੀਆਂ ਤੇ, ਸੂਇਆਂ ਤੇ ਦੇਖ ਲਓ, ਵੀ ਕਿਤੇ ਝਾੜੀਆਂ ਬੂਟਿਆਂ 'ਚ ਦੇਖ ਲਓ, ਵੀ ਕਿਤੇ ਵੀ ਡਿੱਗੇ ਨਾ ਢਹਿਆ ਨਾ ਪਿਆ ਹੋਵੇ, ਕਿਤੇ ਵੀ ਦੇਖ ਲਓ। ਅਸੀਂ ਭਾਲ ਕਰੀ ਜਾਂਦੇ ਹਾਂ ਜੀ ਸਾਰੇ ਰਿਸ਼ਤੇਦਾਰ ਜੀ, ਤੇ ਅੱਜ ਸਾਨੂੰ ਤਾਂ ਇੱਥੇ ਦੱਸਿਆ ਗਿਆ ਵੀ ਐਂ ਕਰਕੇ ਵੀ ਉੱਥੇ ਸਰਦੂਲਗੜ੍ਹ ਡੈੱਡ ਬੋਡੀ ਹੈ ਜੀ।
ਪਛਾਣ ਕਰ ਲਈ ਜੀ ਤੁਸੀਂ ਡੈੱਡ ਬੋਡੀ ਦੀ?
ਸਾਨੂੰ ਫੋਟੋਆਂ ਪਾਤੀਆਂ ਜੀ, ਹਾਂਜੀ ਪਛਾਣ ਕਰ ਲਈ ਜੀ। ਮੇਰਾ ਨਾਮ ਸਰਬਜੀਤ ਕੌਰ ਜੀ, ਚਕੇਰੀਆਂ ਜੀ।
ਕਿਹੜਾ ਪਿੰਡ ਹੈ ਜੀ? ਕੀ ਗੱਲਬਾਤ ਕੀ ਹੈ ਜੀ, ਪੂਰੀ ਦੱਸੋ ਇਹਦੇ ਬਾਰੇ।
ਇਹ ਤਾਂ ਜੀ ਸਵੇਰੇ ਸਵੇਰ 6 ਵਜੇ ਦਾ ਟਾਈਮ ਆ ਜੀ।
ਤੇ ਵੀ ਮਤਲਬ ਉਹ ਜਿਹੜਾ ਮੁੰਡਾ ਗੱਗੀ ਆ ਜੀ, 6 ਵਜੇ ਉਹ ਮੇਰੇ ਭਣੋਈਏ ਨੂੰ ਜੀ ਘਰੋਂ ਲੈ ਕੇ ਗਿਆ।
ਕਿਹੜੇ ਦਿਨ?
ਕਿਹੜੇ ਦਿਨ, ਕੈ ਤਰੀਕ ਨੂੰ?
10 ਤਰੀਕ ਨੂੰ ਜੀ ਸੁਬਾਹ ਜੀ। ਤੇ ਉਹ ਮੋਟਰਸਾਈਕਲ ਘਰੋਂ ਲੈ ਕੇ ਗਿਆ ਗਾ ਜੀ। ਮੋਟਰਸਾਈਕਲ ਉਹ ਮੇਰੀ ਭੈਣ ਨੂੰ ਤੇ ਜਵਾਕਾਂ ਨੂੰ ਚਾਹ ਪਾਣੀ ਪਿਆ ਕੇ, ਆਪ ਬਣਾ ਕੇ ਪਿਆ ਕੇ ਗਿਆ ਗਾ ਜੀ। ਮੇਰਾ ਭਣੋਈਆ ਸੀ ਜਿਹੜਾ, ਉਹ ਬਾਹਰ ਖੜਿਆ ਸੀਗਾ ਤੇ ਉਹ ਜਿਹੜਾ ਗੱਗੀ ਸੀ ਉਹ ਮੋਟਰਸਾਈਕਲ ਕੱਢ ਰਿਹਾ ਸੀ ਅੰਦਰੋਂ। ਉਹ ਮੇਰੀ ਭੈਣ ਨੇ ਕਿਹਾ ਵੀ ਗੱਗੀ, ਮੋਟਰਸਾਈਕਲ ਨਾ ਲੈ ਕੇ ਜਾ, ਵੀ ਮੈਂ ਢਿੱਲੀ ਮਿੱਸੀ ਰਹਿਣੀ ਆ, ਐ ਨਹੀਂ ਪਤਾ ਵੀ ਮੈਨੂੰ ਕਿਹੜੇ ਵੇਲੇ ਲੋੜ ਪੈ ਜੇ। ਉਹ ਬੰਦੇ ਨੇ ਇੰਨਾ ਕਹਿਣ ਨਹੀਂ ਦਿੱਤਾ। ਉਹ ਬੰਦਾ ਕਹਿੰਦਾ ਭਾਬੀ ਜੀ ਕੋਈ ਗੱਲ ਨਹੀਂ, ਅੱਗੇ ਅਸੀਂ ਅੱਡੇ ਤੇ ਜਾ ਕੇ ਆਉਣਾਗਾ। ਉਸ ਤੋਂ ਬਾਅਦ ਇਹ ਵੱਜ ਗਏ 9, ਵੀ 9-10 ਦਾ ਟਾਈਮ ਗਾ। ਉਦੋਂ ਬਾਅਦ ਇਹ ਜਿਹੜਾ ਗੱਗੀ ਸੀਗਾ ਵੀ ਇਕੱਲਾ ਗੱਗੀ ਮੋਟਰਸਾਈਕਲ ਖੜਾ ਗਿਆ, ਵੀ ਬਾਹਰ 'ਚ ਹੀ ਖੜਾ ਗਿਆ ਮੋਟਰਸਾਈਕਲ, ਚਾਬੀ ਵਗਾ ਕੇ ਮਾਰ ਗਿਆ ਅੰਦਰ। ਤੇ ਇਹ ਕਹਿੰਦੇ ਵੀ ਬੱਚਾ ਕਹਿੰਦਾ, ਉਹਦਾ ਛੋਟਾ ਮੁੰਡਾ ਕਹਿੰਦਾ ਵੀ ਬਾਈ ਵੀ ਮੇਰਾ ਡੈਡੀ ਨਹੀਂ ਆਇਆ। ਉਹ ਕਹਿੰਦਾ ਵੀ ਤੇਰਾ ਡੈਡੀ ਵੀ ਆਪਣਾ ਝੰਡੂ ਕੀ ਵੀ ਰੇਹ ਦੀਆਂ ਬੋਰੀਆਂ ਲਹਾਉਣ ਲੱਗ ਗਿਆ, ਵੀ ਇੱਕ ਟਰੈਲੀ 'ਚ 25-26 ਕੁ ਉਹਨੇ ਬੋਰੀਆਂ ਰੇਹ ਦੀਆਂ, ਵੀ ਉਹ ਲਹਾਉਣ ਲੱਗ ਗਿਆ, ਵੀ ਆ ਜਾਊਗਾ। ਤੇ ਉਹ ਵੀ ਚੱਲ ਮੇਰੀ ਭੈਣ ਕਹਿੰਦੀ ਵੀ ਆ ਜਾਊਗਾ ਚੱਲ, ਵੀ ਉਹਨੇ ਸ਼ਾਮ ਤੱਕ ਉਡੀਕਿਆ। ਜਦੋਂ ਸ਼ਾਮ ਨੂੰ ਗਈ ਉਹ ਉਹਨਾਂ ਦੇ ਘਰੇ ਤੇ ਉਹ ਕਹਿੰਦੇ ਵੀ ਜਦੋਂ ਸਾਡਾ ਮੁੰਡਾ ਆ ਗਿਆ ਵੀ ਕੋਈ ਗੱਲ ਨਹੀਂ, ਆ ਜਾਊਗਾ। ਸੁਬਾਹ ਨੂੰ ਫੇਰ ਅਸੀਂ ਫੋਨ ਕਰਕੇ ਪੁੱਛਿਆ, ਸਾਨੂੰ ਕਹਿੰਦੀ ਵੀ ਅਸੀਂ ਆਖਿਆ ਵੀ ਐਂ ਕਾਹਤੋਂ ਬੋਲਦੀ ਆ? ਕਹਿੰਦੀ ਐਂ ਕਰਕੇ ਵੀ ਚਮਕੌਰ ਸਾਰੀ ਕੱਲ੍ਹ ਦਾ ਸੁਬਾਹ ਦਾ ਗਿਆ ਗਾ 6 ਵਜੇ ਦਾ, ਵੀ ਹਜੇ ਤੱਕ ਸਾਰੀ ਰਾਤ ਲੰਘ ਗਈ, ਵੀ ਸਾਰਾ ਦਿਨ ਲੰਘ ਗਿਆ, ਵੀ ਮੈਂ ਆਖਿਆ ਵੀ ਚੱਲ ਆ ਜਾਊਗਾ, ਵੀ ਸਾਰੀ ਰਾਤ ਲੰਘ ਗਈ, ਸਾਰਾ ਦਿਨ ਲੰਘ ਗਿਆ। ਅਸੀਂ ਮੇਰੀ ਭੈਣ ਨੂੰ ਆਖਿਆ ਵੀ ਤੂੰ ਐ ਨਿਸਰਪੋਲੇ ਹੋ ਕੇ ਪਈ ਆਂਗੀ, ਵੀ ਕੋਈ ਤੂੰ ਪੰਚਾਇਤ ਨੂੰ, ਕੋਈ ਸਰਪੰਚ ਨੂੰ, ਕੋਈ ਮੈਂਬਰ ਨੂੰ। ਕਹਿੰਦੀ ਮੈਂ ਵੀ ਜਾ ਆਈ, ਸਰਪੰਚਾਂ ਕੋਲ ਵੀ ਜਾ ਆਈ, ਮੈਂਬਰਾਂ ਕੋਲ ਵੀ ਜਾ ਆਈ। ਉਸ ਤੋਂ ਬਾਅਦ ਅਸੀਂ ਆਖਿਆ ਵੀ ਤੂੰ ਕੋਈ ਕਾਰਵਾਈ, ਉਹ ਕਹਿੰਦੀ ਵੀ ਮੈਂ ਚੱਲ ਹੋਰ ਉਡੀਕ ਲਾਨੀ ਆ, ਕਹਿੰਦੀ ਵੀ ਖਬਰਾਂ ਵੀ ਆ ਜੇ, ਆਇਆ ਨਾ। ਅਸੀਂ ਆਖਿਆ ਵੀ ਤੂੰ ਇੰਨਾ ਨਿਸਰਪੋਲ ਨਾ ਰਹਿ, ਵੀ ਉਹ ਬੰਦਾ ਰਹਿਣ ਵਾਲਾ ਹੈ ਹੀ ਨਹੀਂ ਸੀਗਾ, ਵੀ ਕਿਤੇ ਵੀ ਜਾਂਦਾ ਵੀ ਉਹ ਘਰੇ ਵਾਪਸ ਆ ਜਾਂਦਾ ਸੀਗਾ। ਉਸ ਤੋਂ ਬਾਅਦ 4 ਵੱਜ ਗਏ, 4 ਵਜੇ ਝੁਨੀਰ ਥਾਣੇ 'ਚ ਦਰਖਾਸਤ ਦੇ ਆਏ। ਦਰਖਾਸਤ ਦੇ ਉਹ ਕਹਿੰਦੇ ਅਸੀਂ ਸਵੇਰ ਨੂੰ 3 ਵਜੇ ਨੂੰ ਆ ਜਾਂਗੇ, 3-4 ਵਜੇ ਨੂੰ। 3-4 ਵਜੇ ਨੂੰ ਇੱਥੇ ਵੀ ਸਾਡੇ ਕੋਲ ਕੋਈ ਨਹੀਂ ਆਇਆ ਜੀ।